ਕਿੱਥੋਂ ਆਏ ਹੋ?
ਅਬੋਹਰ ਤੋਂ।
ਹਾਂ, ਕੀ ਕਹਿਣਾ ਚਾਹੋਗੇ?
ਚਾਹਾਂਗੇ ਵੀ ਸਾਡੇ ਬੱਚੇ 1 ਰੁਪਿਆ ਨਹੀਂ ਲੱਗਿਆ, ਨੌਕਰੀਆਂ ਤੇ ਲੱਗੇ ਆ। ਕੋਈ ਪਟਵਾਰੀ ਆ, ਕੋਈ ਫੌਜ ਚ ਗਿਆ, ਕੋਈ ਪੁਲਿਸ ਚ ਗਿਆ। ਠੀਕ ਆ, ਸਾਡੇ 10 12 ਬੱਚੇ ਲੱਗੇ ਆ। ਭਗਵੰਤ ਮਾਨ ਨੂੰ, ਕਾਕੇ ਬਰਾੜ ਨੂੰ ਜਿਤਾਉਣਾ।
ਤੁਹਾਡੇ ਘਰੋਂ ਲੱਗਿਆ ਕੋਈ ਘਰ ਚ ਮੁੰਡਾ ਕੋਈ ਤੁਹਾਡੇ?
ਮੇਰੇ ਦੋਹਤਾ ਲੱਗਿਆ, ਫੌਜ ਚ ਗਿਆ।
ਕੋਈ ਪੈਸਾ ਨਹੀਂ ਦੇਣਾ ਪਿਆ, ਕੋਈ ਕੁਛ ਨਹੀਂ?
ਕੁਛ ਨਹੀਂ, 1 ਰੁਪਿਆ ਵੀ ਨਹੀਂ ਦਿੱਤਾ। ਠੀਕ ਆ, ਅਸੀਂ ਉਸ ਗੱਲ ਦੇ ਮਗਰ ਜਾਵਾਂਗੇ। ਠੀਕ ਆ, ਸਾਡੇ ਬੱਚੇ ਫ੍ਰੀ ਲੱਗੇ ਆ। ਹਾਂ।
ਵਧੀਆ ਕੰਮ ਕੀਤੇ ਨੇ?
ਵਧੀਆ ਕੀਤੇ ਆ।
ਕਿੱਥੋਂ ਆਏ ਹੋ?
ਅਬੋਹਰ ਤੋਂ।
ਹਾਂ, ਕੀ ਕਹਿਣਾ ਚਾਹੋਗੇ?
ਚਾਹਾਂਗੇ ਵੀ ਸਾਡੇ ਬੱਚੇ 1 ਰੁਪਿਆ ਨਹੀਂ ਲੱਗਿਆ, ਨੌਕਰੀਆਂ ਤੇ ਲੱਗੇ ਆ। ਕੋਈ ਪਟਵਾਰੀ ਆ, ਕੋਈ ਫੌਜ ਚ ਗਿਆ, ਕੋਈ ਪੁਲਿਸ ਚ ਗਿਆ। ਠੀਕ ਆ, ਸਾਡੇ 10 12 ਬੱਚੇ ਲੱਗੇ ਆ। ਭਗਵੰਤ ਮਾਨ ਨੂੰ, ਕਾਕੇ ਬਰਾੜ ਨੂੰ ਜਿਤਾਉਣਾ।
ਤੁਹਾਡੇ ਘਰੋਂ ਲੱਗਿਆ ਕੋਈ ਘਰ ਚ ਮੁੰਡਾ ਕੋਈ ਤੁਹਾਡੇ?
ਮੇਰੇ ਦੋਹਤਾ ਲੱਗਿਆ, ਫੌਜ ਚ ਗਿਆ।
ਕੋਈ ਪੈਸਾ ਨਹੀਂ ਦੇਣਾ ਪਿਆ, ਕੋਈ ਕੁਛ ਨਹੀਂ?
ਕੁਛ ਨਹੀਂ, 1 ਰੁਪਿਆ ਵੀ ਨਹੀਂ ਦਿੱਤਾ। ਠੀਕ ਆ, ਅਸੀਂ ਉਸ ਗੱਲ ਦੇ ਮਗਰ ਜਾਵਾਂਗੇ। ਠੀਕ ਆ, ਸਾਡੇ ਬੱਚੇ ਫ੍ਰੀ ਲੱਗੇ ਆ। ਹਾਂ।
ਵਧੀਆ ਕੰਮ ਕੀਤੇ ਨੇ?
ਵਧੀਆ ਕੀਤੇ ਆ।
ਕਿੱਥੋਂ ਆਏ ਹੋ?
ਅਬੋਹਰ ਤੋਂ।
ਹਾਂ, ਕੀ ਕਹਿਣਾ ਚਾਹੋਗੇ?
ਚਾਹਾਂਗੇ ਵੀ ਸਾਡੇ ਬੱਚੇ 1 ਰੁਪਿਆ ਨਹੀਂ ਲੱਗਿਆ, ਨੌਕਰੀਆਂ ਤੇ ਲੱਗੇ ਆ। ਕੋਈ ਪਟਵਾਰੀ ਆ, ਕੋਈ ਫੌਜ ਚ ਗਿਆ, ਕੋਈ ਪੁਲਿਸ ਚ ਗਿਆ। ਠੀਕ ਆ, ਸਾਡੇ 10 12 ਬੱਚੇ ਲੱਗੇ ਆ। ਭਗਵੰਤ ਮਾਨ ਨੂੰ, ਕਾਕੇ ਬਰਾੜ ਨੂੰ ਜਿਤਾਉਣਾ।
ਤੁਹਾਡੇ ਘਰੋਂ ਲੱਗਿਆ ਕੋਈ ਘਰ ਚ ਮੁੰਡਾ ਕੋਈ ਤੁਹਾਡੇ?
ਮੇਰੇ ਦੋਹਤਾ ਲੱਗਿਆ, ਫੌਜ ਚ ਗਿਆ।
ਕੋਈ ਪੈਸਾ ਨਹੀਂ ਦੇਣਾ ਪਿਆ, ਕੋਈ ਕੁਛ ਨਹੀਂ?
ਕੁਛ ਨਹੀਂ, 1 ਰੁਪਿਆ ਵੀ ਨਹੀਂ ਦਿੱਤਾ। ਠੀਕ ਆ, ਅਸੀਂ ਉਸ ਗੱਲ ਦੇ ਮਗਰ ਜਾਵਾਂਗੇ। ਠੀਕ ਆ, ਸਾਡੇ ਬੱਚੇ ਫ੍ਰੀ ਲੱਗੇ ਆ। ਹਾਂ।
ਵਧੀਆ ਕੰਮ ਕੀਤੇ ਨੇ?
ਵਧੀਆ ਕੀਤੇ ਆ।